ਰਥ। ਸਗਲ ਕੀ ਗੋਬਿੰਦ ਸਿੰਘ ਤਾਂ ਸੁਣ ਸਾਜਨੜਾ। ਸਾਹਿਬ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ। ਤੇਰਿਆਂ ਚਰਨਾਂ ਦਾ ਆਸਰਾ ਜੀ, ਮੈਨੂੰ ਤੇਰਿਆਂ ਚਰਨਾਂ
ਜੀ, ਮੈਨੂੰ ਤੇਰਿਆਂ ਆਸਰਾ ਜੀ।
ਚਰਨਾਂ ਦਾ, ਚਰਨਾਂ ਦਾ ਆਸਰਾ, ਤੇਰਿਆਂ ਚਰਨਾਂ ਦਾ,
ਤੇਰਾ ਤੇਰਿਆਂ ਚਰਨਾਂ ਦਾ,
ਤੇਰਿਆਂ ਚਰਨਾਂ ਦਾ, ਤੇਰਿਆਂ ਚਰਨਾਂ ਦਾ, ਤੇਰਿਆਂ ਚਰਨਾਂ ਦਾ,
ਤੇਰਿਆਂ ਚਰਨਾਂ ਦਾ, ਤੇਰਿਆਂ ਚਰਨਾਂ ਦਾ
ਆਸਰਾ ਜੀ, ਮੈਨੂੰ ਤੇਰਿਆਂ ਚਰਨਾਂ, ਆਸਰਾ ਜੀ, ਮੈਨੂੰ ਤੇਰਿਆਂ ਚਰਨਾਂ ਦਾ
ਆਸਰਾ ਜੀ, ਮੈਨੂੰ ਤੇਰਿਆਂ ਚਰਨਾਂ ਦਾ
ਆਸਰਾ ਜੀ, ਮੈਨੂੰ ਤੇਰਿਆਂ ਚਰਨਾਂ, ਆਸਰਾ ਜੀ, ਮੈਨੂੰ ਤੇਰਿਆਂ ਚਰਨਾਂ ਦਾ। ਜਪੋ।
ਆਸਰਾ।
ਕੁਰਬਾਨ
ਹੋ ਜਾਵਾਂ ਕੁਰਬਾਨ ਦਾਤਾ ਤੇਰੇ, ਜਾਵਾਂ ਕੁਰਬਾਨ ਦਾਤਾ ਤੇਰੇ ਲੋੜ ਹੈ ਮੈਨੂੰ ਤੇਰੀ ਨਜ਼ਰ ਦੀ ਲੋੜ।
ਵਿਛੋੜ ਭਾਵੇਂ ਸਾਰੇ ਲੋਕੀ ਤਾਵਾਂ, ਬਚਨਾਂ ਤੇ,
ਤੇਰੇ ਚਰਨਾਂ ਤੇ,
ਚਰਨਾਂ ਤੇ,
ਓ ਤੇ। ਵਾਹਿਗੁਰੂ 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 ਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਪਣੇ ਸਾਰਿਆਂ ਤੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਕਿਉਂਕਿ ਬੱਚੇ ਜਿੱਥੇ ਜੁੜ ਕੇ ਬਹਿ ਜਾਂਦੇ ਨੇ ਸਾਧ ਸੰਗਤ, ਬੱਚਿਆਂ ਨੂੰ ਥੋੜਾ ਜਿਹਾ ਕੰਟਰੋਲ ਵਿੱਚ ਰੱਖਿਓ। ਆਓ ਜਿੰਨਾ ਚਿਰ ਸਤਿਗੁਰੂ ਪਾਤਸ਼ਾਹ ਜੀ ਬਾਣੀ ਦਾ ਪੂਰਾ ਪੂਰਾ ਲਾਹਾ ਲਈਏ। ਅੱਜ ਆਪ ਸਭ ਨੂੰ ਪਤਾ ਹੀ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਮੇਰਾ ਪੀਰ, ਉਹ ਮੇਰਾ ਮੁਰੀਦ, ਉਹ ਮੇਰਾ ਮੁਰਸ਼ਦ। ਸਤਿਗੁਰਾਂ ਨੇ ਬੜੀ ਹੀ ਅਪਾਰ ਕਿਰਪਾ ਕੀਤੀ, ਰਹਿਮਤ ਕੀਤੀ ਹੈ, ਜਿਨ੍ਹਾਂ ਨੇ ਦੂਰ ਨਹੀਂ ਸਾਧ ਸੰਗਤ ਜੀ ਸ੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ ਨੂੰ ਭਾਗ ਲਾਏ ਲਾਏ, ਪਰ ਲਾਏ ਜ਼ਰੂਰ ਨੇ। ਐਵੇਂ ਨਹੀਂ ਸੀ ਸਾਧ ਸੰਗਤ, ਕਿਤੇ ਚਮਕੌਰ ਦੀ ਗੜ੍ਹੀ ਵਿੱਚੋਂ ਪੁੱਤਰਾਂ ਨੂੰ ਵਾਰ ਕੇ ਪੁੱਤਰ ਪਿਆ ਦਾਨ ਕਰਦਾ ਏ। ਸੇਜਾਂ ਤੇ ਸੌਣ ਵਾਲਾ ਮੇਰਾ ਸਤਿਗੁਰੂ ਉਸ ਅਕਾਲ ਪੁਰਖ ਦੇ ਭਾਣੇ ਵਿੱਚ ਰਹਿ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਸੁੱਤਾ ਪਿਆ ਮੁਖਾਪਿਤ ਹੋ ਕੇ ਸਾਧ ਸੰਗਤ ਉਸ ਪਾਵਨ ਦਰਬਾਰ ਤੇ ਜਿੱਥੇ ਮੇਰੇ ਚੋਜੀ ਪ੍ਰੀਤਮ ਨੇ ਹੱਦ ਤੱਕ ਸਾਧ ਸੰਗਤ ਜੀ ਜਬਰ ਜ਼ੁਲਮ ਦਾ ਟਾਕਰਾ ਕਰਦੇ ਹਾਂ, ਜਿੱਥੇ ਅੱਜ 40 ਮੁਕਤਿਆਂ ਦੀ ਯਾਦ ਵਿੱਚ ਆਪਾਂ ਜੁੜੇ ਹਾਂ, ਉੱਥੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਸਤਿਕਾਰ ਵਿੱਚ ਆਓ ਸਾਰੀ ਸੰਗਤ ਰਸਨਾ ਨੂੰ ਕਰੀਏ ਪਵਿੱਤਰ।
ਕੋਈ ਵੀ ਰਸਨਾ ਵਾਂਝੀ ਨਾ ਰਵੇ। ਪਿਆਰ ਸਹਿਤ ਫਤਿਹ ਬੁਲਾਓ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਹੀ ਕਿਰਪਾ ਸਤਿਗੁਰਾਂ ਨੇ ਕੀਤੀ ਹੈ। ਅਨੰਦਪੁਰ ਸਾਹਿਬ ਦੀ ਧਰਤੀ ਤੇ ਸਤਿਗੁਰ ਪਾਤਸ਼ਾਹ ਬੈਠੇ ਨੇ। ਉਹ ਕਿਹੜੀ ਧਰਤੀ ਹੈ ਸਾਧ ਸੰਗਤ, ਜਿੱਥੇ ਤੁਸੀਂ ਜਾਂਦੇ ਹੋ, ਸਤਿਗੁਰਾਂ ਦੇ ਦਰਸ਼ਨ ਕਰਦੇ ਹੋ, ਕਦੇ ਉਸ ਜਗ੍ਹਾ ਤੇ ਸਾਧ ਸੰਗਤ ਆਪਣੇ ਹੱਥੀਂ ਮੇਰੇ ਸਤਿਗੁਰਾਂ ਨੇ ਉਹ ਨਗਰ ਵਸਾਇਆ। ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿੰਨੀਆਂ ਅੱਜ ਦੇ ਸਮੇਂ ਵਿੱਚ ਰੌਣਕਾਂ ਨੇ ਸਾਧ ਸੰਗਤ ਜੀ, ਉਸ ਤੋਂ ਸਾਧ ਸੰਗਤ ਦੁੱਗਣੀਆਂ ਰੌਣਕਾਂ ਜਦੋਂ ਮੇਰੇ ਬਾਜਾਂ ਸਤਿਗੁਰੂ।